ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ ਇਹ ਵੀ ਦੇਵਾਂਗੇ ਇਹ ਵੀ ਦੇ- ਇਹ ਵੀ ਦੇਵਾਂਗੇ ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ ਇਹ ਮੁੜ ਕੇ ਉਹਨਾਂ ਨੂੰ ਦੂਜਿਆਂ ਦੂਜੇ ਇਹਨਾਂ ਨੂੰ ਉਂਗਲਾਂ ਲਾ ਦੇਣਗੇ ਇਹਨਾਂ ਨੂੰ ਚਾਰ ਚਾਰ ਹਜ਼ਾਰ ਜਿਹੜਾ ਮਹੀਨੇ ਦਾ ਆਉਂਦਾ ਉਹ ਤਾਂ ਭੁੱਲ ਜਾਣਾ ਉਹ ਕੋਈ ਗੱਲ ਨਹੀਂ ਇਹ ਵੀ ਕਰਾਂਗੇ ਨਸ਼ੇ ਵਾਲਾ ਵੀ ਕਰਾਂਗੇ ਸਾਰਾ ਕਰਾਂਗੇ ਸਾਰਾ ਕਰਾਵਾਂਗੇ ਭੈਣ ਜੀ
ਨਹੀਂ ਵੀਰ ਜੀ ਤੁਹਾਨੂੰ ਇਹ ਗੱਲ ਕਹੀ ਸੀ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ ਅਸੀਂ 10 ਵਾਰੀ ਗਏ ਤਾਂ ਸਾਡੀ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ ਤੇ ਤੁਹਾਡੇ ਗਾਹ ਹੀ ਨਹੀਂ ਹੋਣ ਦਿੰਦਾ ਸਾਡੀ ਕੋਈ ਗੱਲ ਨਹੀਂ ਸੁਣਦੇ ਤੁਹਾਡੇ ਕੋਲ 10 ਵਾਰੀ ਗਏ ਅਸੀਂ ਕੋਈ ਸਾਡੀ ਗੱਲ ਸੁਣੀ ਆ ਇੱਥੇ ਆਉਣਾ ਸਾਨੂੰ ਕੋਈ ਗੱਲ ਨਹੀਂ ਕਰਨ ਦਾ ਬੁਲਾਉਣਾ ਕਿਹਨੇ ਸੀ
ਤੇ ਭੈਣ ਜੀ ਮੈਂ ਤਾਂ ਮਨਾ ਨਹੀਂ ਕੀਤਾ ਤੁਸੀਂ ਕਿਹਦੇ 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 ਕੋਲੇ ਗਏ ਸੀ ਤੁਸੀਂ ਮੈਨੂੰ ਤੁਸੀਂ ਤੁਸੀਂ ਮੈਨੂੰ ਇੱਥੇ ਬੁਲਾ ਲੈਂਦੇ ਨਹੀਂ ਭੈਣ ਜੀ ਮੇਰੀ ਸੁਣੋ ਗੱਲ ਮੈਂ ਮੇਰੇ ਕੋਲੇ 10 ਮੈਂ ਦੱਸਦਾ।
ਤੁਸੀਂ ਆਪ ਕਹਿ ਕੇ ਗਏ ਸੀ ਨਾ ਸਾਨੂੰ ਉੱਥੇ ਵੀ ਮੈਂ ਕੱਲਾ ਕੱਲੇ ਨੇ ਵੋਟ ਪਾਈ ਕੱਲਾ ਗੱਲ ਸੁਣੂੰਗਾ
ਭੈਣ ਮੇਰੀ ਏ ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਆ 10 ਸਾਲਾਂ ਤੋਂ ਉਹੀ ਚੱਲਦਾ ਠੀਕ ਹੈ 10 ਬੰਦੇ ਹੋਰ ਰੱਖੇ ਹੋਏ ਆ ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ ਤੁਸੀਂ ਕਿਸੇ ਨਹੀਂ ਨਹੀਂ ਤੂੰ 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 ਕਿਹੜੇ ਤੂੰ ਭੈਣੇ ਕਿਹੜੇ ਫੋਨ ਤੇ ਫੋਨ ਕੀਤਾ ਸੀ
ਕੋਈ ਨਹੀਂ ਸੁਣਦਾ ਕੋਈ ਨਹੀਂ ਸੁਣਦਾ ਜਾ ਜਾ ਹੰਬ ਕੇਸ ਇੱਥੇ ਆ ਜਾਂਦੇ ਬਸ ਕਿੰਨੀ ਵਾਰੀ ਤੁਹਾਡੇ ਕੋਲੇ ਗਏ ਨਹੀਂ ਨਹੀਂ ਆਹ ਮੇਰਾ ਹਸਬੰਡ ਇਹ ਤੁਸੀਂ ਨਹੀਂ ਗਏ ਕਿੰਨੀ ਵਾਰੀ ਕਿੰਨੀ ਵਾਰੀ ਗਏ ਕੋਈ ਗੱਲ ਨਹੀਂ ਸੁਣੀ
ਤੂੰ ਫੇਰ ਉਹੀ ਗੱਲ ਤੂੰ ਆਪ ਤਾਂ ਕੀਤਾ ਨਹੀਂ ਕਿਸੇ ਦੀ ਗੱਲ ਤੂੰ ਕਿਸੇ ਦੇ ਮਗਰ ਨਾ ਲੱਗਿਆ ਕਰ ਸੁਣ ਲਓ ਜੀ ਮਾੜੀ
ਮੈਂ ਤੇਰਾ ਵਰਕਰ ਹਾਂ, ਮੈਂ ਤੈਨੂੰ ਲੈ ਕੇ ਆਇਆ ਤੇ ਜਦੋਂ ਦਾ ਤੂੰ ਜਿੱਤ ਗਿਆ
ਹਾਂ ਹਾਂ
ਆਂਟੀ ਜੋ ਪਹਿਲੀ ਵਾਰ ਵੀ ਜੀ ਤੁਹਾਡੇ ਘਰੇ ਆਏ ਤੁਸੀਂ
ਫੋਨ ਲਾ ਦੇ ਸੈਂਕੜੇ ਇੱਕ ਫੋਨ ਨਹੀਂ ਮੇਰਾ ਤੇਰੇ ਵਰਕਰ ਨੇ ਇੱਕ ਮਿੰਟ ਤੇਰੇ ਵਰਕਰ ਨੇ ਨਾ ਤੂੰ ਚੱਕਿਆ ਤੇ ਮੁੰਡਾ ਵੀ ਮੇਰਾ ਮਰ ਗਿਆ ਕੋਈ ਬਹਿਣ ਨਹੀਂ ਆਇਆ ਮੇਰੇ ਕੋਲ
ਮੈਂ ਮੈਂ ਨਹੀਂ
ਇਹਨੂੰ ਮਿਲਾਇਆ ਜੀ ਮੁੰਡੇ ਨੇ ਜੀ ਹਾਂਜੀ
ਇਹ ਕਹਿੰਦੇ ਪੁੱਤ ਉਹ ਵੀ ਮਰ ਗਿਆ ਕਿ ਬੁੜੀਆਂ ਫਿਰਦੇ
ਨਹੀਂ ਨਹੀਂ, ਇਹ ਤਾਂ ਇਹ ਤਾਂ ਹੁਣ
ਹਾਂਜੀ ਵਕੀਲ ਸਾਹਿਬ ਆਏ ਆ ਜੀ
ਤੇਰਾ ਯਾਰ ਤੇਰਾ ਫੋਨ ਨਾ ਚੱਕਿਆ ਇਹ ਮੈਥੋਂ ਜੇ ਜੇ ਤਾਂ ਗਲਤ ਹੋ ਸਕਦਾ ਗਲਤੀ ਹੋ ਗਈ
ਦੋ ਸਾਲ ਹੋ ਗਏ ਆ ਦੋ ਸਾਲ ਹੋ ਗਏ ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਲ ਨਾ ਹੈ ਮੁੰਡਾ ਵੀ ਮੇਰਾ ਗੁਜ਼ਰ ਗਿਆ ਕੋਈ ਉਹਦੀ ਗੱਲ ਹੀ ਨਹੀਂ ਸੁਣੀ ਕਿਸੇ ਨੇ ਨਹੀਂ ਸੁਣੀ ਗੱਲ
ਬਾਈ ਫੋਨ ਪਿੱਛੇ ਲਿਆ ਕੇ ਯਾਰ ਕਿਉਂ ਐਵੇਂ ਦੂਜਿਆਂ ਨੂੰ ਖਰਾਬ ਕਰੀ ਜਾਂਦਾ।
ਆਪਣਾ ਵਕੀਲ ਸਾਹਿਬ ਮਿਲਾਇਆ ਜੀ ਵਕੀਲ ਸਾਹਿਬ ਨੂੰ ਮਿਲਾਇਆ ਜੀ ਹਾਂਜੀ ਵਕੀਲ ਸਾਹਿਬ ਸੱਦੇ ਆਇਆ ਸੀ ਜੀ ਹਾਂਜੀ ਆਇਆ ਆਏ ਸੀ ਜੀ ਵਕੀਲ ਸਾਹਿਬ ਜੀ
ਹਾਂ ਆਏ ਸੀ ਵਕੀਲ ਸਾਹਿਬ ਆਏ ਸੀ ਵਕੀਲ
ਉਹ ਆਏ ਕਿੱਥੇ ਸੀ ਆਉਣਾ ਤਾਂ ਮੇਰੇ ਕੋਲੇ ਸੀ ਆਏ ਕਿੱਥੇ
ਆਏ ਜੀ ਆਏ ਆ ਜੀ ਹਾਂਜੀ ਹਾਂਜੀ ਮੁੰਡੇ ਨਹੀਂ ਇਹ ਅੱਗੇ ਬੈਠੇ ਮਹਾਰਾਜ ਦੀ ਹਜ਼ੂਰੀ ਤੇ ਜੀ ਉਹ ਕਹਿੰਦਾ ਵੀ ਐ ਕਰਕੇ ਕੋਈ ਨਹੀਂ ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ ਇਹ ਅੱਗੇ ਬੈਠਾ ਸੀਗਾ ਜੀ ਇਹਨੇ ਦੱਸਿਆ ਜੀ ਹਾਂਜੀ ਇਹ ਅੱਜ ਮੁੱਕਰਦਾ ਜੀ ਹਾਂਜੀ
ਇਹ ਇਹ- ਇਹਦੇ ਕੋਲ ਆ ਕੇ ਨਹੀਂ ਗਿਆ ਵਕੀਲ ਸਾਹਿਬ ਮੈਂ ਮੈਂ ਵੀ ਆ ਜਾਊਂਗਾ ਮੁਲਾਕਾਤ ਨਹੀਂ ਹੋਈ ਤਾਂ ਇਹ ਗੱਲ ਇਹ ਤੇਰਾ ਬਾਈ ਕਹਿਣਾ ਜਾਇਜ਼ ਹੈ ਮੈਂ ਮੈਂ ਵੀ ਆਉਂਗਾ ਮੈਨੂੰ ਵਕੀਲ ਨੇ ਕਹਿਣਾ ਮੈਂ ਜਾਇਆ ਠੀਕ ਹੈ ਹੁਣ ਮੈਂ ਹੁਣ ਕਿ ਕਈ ਵਾਰੀ ਰਹਿ ਜਾਂਦਾ ਯਾਰ ਉਹ ਤੇਰਾ ਤੇਰੀ ਲਾਸ ਬਹੁਤ ਵੱਡੀ ਹੈ ਪ੍ਰਧਾਨ ਸਾਹਿਬ ਸੁਣ ਲਓ ਜੀ ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ ਇਹ ਵੀ ਦੇਵਾਂਗੇ ਇਹ ਵੀ ਦੇ ਇਹ ਵੀ ਦੇਵਾਂਗੇ ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ ਇਹ ਮੁੜ ਕੇ ਉਹਨਾਂ ਨੂੰ ਦੂਜਿਆਂ ਦੂਜੇ ਇਹਨਾਂ ਨੂੰ ਉਂਗਲਾਂ ਲਾ ਦੇਣਗੇ ਇਹਨਾਂ ਨੂੰ ਚਾਰ ਚਾਰ ਹਜ਼ਾਰ ਜਿਹੜਾ ਮਹੀਨੇ ਦਾ ਆਉਂਦਾ ਉਹ ਤਾਂ ਭੁੱਲ ਜਾਣਾ ਉਹ ਕੋਈ ਗੱਲ ਨਹੀਂ ਇਹ ਵੀ ਕਰਾਂਗੇ ਨਸ਼ੇ ਵਾਲਾ ਵੀ ਕਰਾਂਗੇ ਸਾਰਾ ਕਰਾਂਗੇ
ਹਾਂਜੀ।
ਨਹੀਂ ਵੀਰ ਜੀ ਤੁਹਾਨੂੰ ਇਹ ਗੱਲ ਕਹੀ ਸੀ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ ਅਸੀਂ 10 ਵਾਰੀ ਗਏ ਤਾਂ ਸਾਡੀ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ ਤੇ ਤੁਹਾਡੇ ਗਾਹ ਹੀ ਨਹੀਂ ਹੋਣ ਦਿੰਦਾ ਸਾਡੀ ਕੋਈ ਗੱਲ ਨਹੀਂ ਸੁਣਦੇ ਤੁਹਾਡੇ ਕੋਲ 10 ਵਾਰੀ ਗਏ ਅਸੀਂ ਕੋਈ ਸਾਡੀ ਗੱਲ ਸੁਣੀ ਆ ਇੱਥੇ ਆਉਣਾ ਸਾਨੂੰ ਕੋਈ ਗੱਲ ਨਹੀਂ ਕਰਨ ਦਾ ਬੁਲਾਉਣਾ ਕੀ ਸੀ
ਸਾਰਾ ਕਰਾਵਾਂਗੇ ਭੈਣ ਜੀ ਤੁਸੀਂ ਕਿਹਦੇ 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 ਕੋਲੇ ਗਏ ਸੀ ਤੁਸੀਂ ਮੈਨੂੰ ਤੁਸੀਂ ਤੁਸੀਂ ਮੈਨੂੰ ਇੱਥੇ ਬੁਲਾ ਨਹੀਂ ਭੈਣ ਜੀ ਮੇਰੀ ਸੁਣੋ ਗੱਲ ਮੈਂ ਮੇਰੇ ਕੋਲੇ
ਤੁਸੀਂ ਆਪ ਕਹਿ ਕੇ ਗਏ ਸੀ ਨਾ ਤੁਹਾਨੂੰ ਵੀ ਮੈਂ ਕੱਲਾ ਕੱਲੇ ਨੂੰ ਵੋਟ ਪਾਈ ਕੱਲਾ ਗੱਲ ਸੁਣੂਗਾ।
ਮੈਂ ਦੱਸਦਾ। ਭੈਣ ਮੇਰੀ ਇਹ ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਹੈ ਦਸਾਂ ਸਾਲਾਂ ਤੋਂ ਉਹੀ ਚੱਲਦਾ ਠੀਕ ਹੈ 10 ਬੰਦੇ ਹੋਰ ਰੱਖੇ ਹੋਏ ਆ ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ ਤੁਸੀਂ ਕਿਸੇ
ਕੋਈ ਨਹੀਂ ਸੁਣਦਾ। ਕੋਈ ਨਹੀਂ ਸੁਣਦਾ, ਜਾ ਜਾ ਹੰਬ ਕੇ
ਤੂੰ ਭੈਣੇ ਕਿਹੜੇ ਫੋਨ ਤੇ
ਇੱਥੇ ਆ ਜਾਂਦੇ ਬੰਦੇ ਨੇ ਕਿੰਨੀ ਵਾਰੀ ਤੁਹਾਡੇ ਕੋਲੇ ਗਏ
ਫਿਰ ਉਹੀ ਗੱਲ ਤੂੰ ਆਪ ਤਾਂ ਕੀਤਾ ਨੀ ਕਿਸੇ ਦੀ ਗੱਲ ਕਿਸੇ ਦੇ ਮਗਰ ਨਾ ਲੱਗਿਆ ਕਰ
ਆ ਤੁਸੀਂ ਨਹੀਂ ਗਏ ਕਿੰਨੀ ਵਾਰੀ ਕਿੰਨੀ ਵਾਰੀ ਗਏ?
ਸੁਣ ਲਓ ਜੀ ਮਾੜੀ
ਫੋਨ ਲਾ ਦੇ ਸੈਂਕੜੇ ਇੱਕ ਫੋਨ ਨਹੀਂ ਮੇਰਾ ਤੇਰੇ ਵਰਕਰ ਨੇ ਇੱਕ ਮਿੰਟ ਤੇਰੇ ਵਰਕਰ ਨੇ ਨਾ ਤੂੰ ਚੱਕਿਆ ਤੇ ਮੁੰਡਾ ਵੀ ਮੇਰਾ ਮਰ ਗਿਆ ਕੋਈ ਬਹਿਣ ਨਹੀਂ ਆਇਆ
ਵਕੀਲ ਬਣਾਇਆ ਜੀ ਮੁੰਡੇ ਨੇ ਜੀ ਹਾਂਜੀ।
ਮਰ ਗਿਆ
ਇਹ ਤਾਂ
ਹਾਂਜੀ ਵਕੀਲ ਸਾਹਿਬ ਆਏ ਆ ਜੀ
ਤੇਰਾ ਯਾਰ ਤੇਰਾ ਫੋਨ ਨਾ ਲੱਗਿਆ ਇਹ ਮੈਨੂੰ
ਦੋ ਸਾਲ ਹੋ ਗਏ ਆ, ਦੋ ਸਾਲ ਹੋ ਗਏ ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਲ ਨਾ ਹੈ ਮੁੰਡਾ ਵੀ ਮੇਰਾ ਗੁਜ਼ਰ ਗਿਆ ਕੋਈ ਉਹਦੀ ਗੱਲ ਹੀ ਨਹੀਂ
ਬਾਈ ਫੋਨ ਪਿੱਛੇ ਲਿਆ ਕੇ ਯਾਰ ਕਿਉਂ ਦੂਜੇ ਨੂੰ ਖਰਾਬ ਕਰੀ
ਸੁਣੀ।
ਆਪਣਾ ਵਕੀਲ ਸਾਹਿਬ ਮਿਲਾਇਆ ਜੀ ਵਕੀਲ ਸਾਹਿਬ ਨੂੰ ਮਿਲਾਇਆ ਜੀ ਹਾਂਜੀ ਵਕੀਲ ਸਾਹਿਬ ਸੱਦੇ ਆਇਆ ਸੀ ਜੀ ਹਾਂਜੀ ਆਏ ਆਏ ਸੀ ਜੀ ਵਕੀਲ ਸਾਹਿਬ ਜੀ
ਆਏ ਸੀ
ਆਏ ਕਿੱਥੇ ਸੀ ਉਹਨਾਂ ਦਾ ਮੇਰੇ ਕੋਲ ਸੀ ਆਏ
ਆਏ ਜੀ ਆਏ ਆ ਜੀ ਹਾਂਜੀ ਹਾਂਜੀ ਮੁੰਡੇ ਨਹੀਂ ਇਹ ਅੱਗੇ ਬੈਠੇ ਮਹਾਰਾਜ ਜੀ ਹਜ਼ੂਰੀ ਚ ਜੀ ਉਹ ਕਹਿੰਦਾ ਵੀ ਐ ਕਰਕੇ ਕੋਈ ਨਹੀਂ ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ ਇਹ ਅੱਗੇ ਬੈਠਾ ਸੀਗਾ ਜੀ ਇਹਨੂੰ ਦੱਸਿਆ ਜੀ ਹਾਂਜੀ ਇਹ ਅੱਜ ਮੁੱਕਰਦਾ ਜੀ ਹਾਂਜੀ ਹਾਂਜੀ।
ਇਹਦੇ ਕੋਲ ਆ ਕੇ ਨਹੀਂ ਮੈਂ ਵੀ ਆਉਂਗਾ ਮੈਨੂੰ ਵਕੀਲ ਨੇ ਕਹਿੰਦਾ ਮੈਂ ਜਾਇਆ ਠੀਕ ਹੈ ਮੈਂ ਕਈ ਵਾਰੀ ਰਹਿ ਜਾਂਦਾ ਯਾਰ
ਬਾਪੂ ਕਹਿੰਦੇ ਮੁੜ ਕੇ
ਪ੍ਰਧਾਨ।